ਅੱਜ ਅਸੀਂ ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ ਆਉਣ ਵਾਲੀ ਫਿਲਮ ਐਮਰਜੈਂਸੀ ਬਾਰੇ। ਇਸ ਫਿਲਮ ਦੇ ਵਿੱਚ ਸਾਡੇ ਪੰਜਾਬ ਖਾਲਸਾਈ ਧਰਮ ਨੂੰ ਇੱਕ ਅਨੋਖਾ ਹੀ ਗਲਤ ਰੂਪ ਦੇ ਦਿੱਤਾ ਗਿਆ ਹੈ, ਜਿਹੜਾ ਆਉਣ ਵਾਲੀ ਜਨਰੇਸ਼ਨ 'ਤੇ ਬਿਲਕੁਲ ਗੰਦਾ ਪ੍ਰਭਾਵ ਪਾਏਗਾ। ਉਸ ਔਰਤ ਨੂੰ ਇੰਨਾ ਵੀ ਨਹੀਂ ਪਤਾ ਕਿ ਪੰਜਾਬ, ਹਿਮਾਚਲ ਜਾਂ ਆਪਣੇ ਪੂਰਾ ਭਾਰਤ ਆਜ਼ਾਦ ਕਦੋਂ ਹੋਇਆ ਸੀ। ਜਿਸ ਔਰਤ ਨੂੰ ਇਹੀ ਚੀਜ਼ਾਂ ਨਹੀਂ ਪਤਾ, ਉਹ ਦੇਸ਼ ਚਲਾਉਣ ਦੇ ਲਈ ਅੱਜ ਦੇ ਸਮੇਂ 'ਤੇ ਅੱਗੇ ਆ ਰਹੀ ਹੈ ਅਤੇ ਉਸ ਨੂੰ ਐਮਰਜੈਂਸੀ ਵਰਗੀਆਂ ਫਿਲਮਾਂ ਦੇ ਕੇ ਇਹ ਲੋਕ ਇਹ ਦਰਸਾਉਣਾ ਚਾਹੁੰਦੇ ਨੇ ਕਿ ਪਤਾ ਨਹੀਂ ਇਹ ਕਿੰਨੀ ਕੁ ਵੱਡੀ ਐਕਟਰੈਸ ਹੈ, ਕੀ ਕਰ ਦੇਗੀ, ਪਤਾ ਨਹੀਂ ਕੀ ਕੁਛ, ਮਤਲਬ ਆਹ ਬਲਾ ਜੋ ਵੀ ਆ ਰਿਹਾ ਅੱਜ ਦੇ ਸਮੇਂ 'ਚ ਕੱਢੀ ਜਾ ਰਹੇ ਨੇ। ਪਰ ਇਹ ਤਾਂ ਸਮਝ ਹੀ ਕਿਸੇ ਨੂੰ ਨਹੀਂ ਆ ਰਹੀ ਕਿ ਐਮਰਜੈਂਸੀ ਵਿੱਚ ਜੋ ਦਿਖਾਇਆ ਗਿਆ ਸਰਾਸਰ ਗਲਤ ਹੈ। ਉਸ ਫਿਲਮ ਨੂੰ ਬੈਨ ਦਿਖਾਇਆ ਜਾ ਰਿਹਾ ਜੀ, ਬੈਨ ਹੋ ਗਈ, ਇਹ ਹੋ ਗਈ, ਅਜੇ ਤੱਕ ਕੁਛ ਇੱਦਾਂ ਦਾ ਨਹੀਂ ਆਇਆ, ਪਰ ਉਸ ਦੇ ਵਿੱਚ ਬੈਨ ਲੱਗਣਾ ਜ਼ਰੂਰੀ ਹੈ। ਸਾਡੇ ਪੰਜਾਬ ਦੀ ਕੋਈ ਅਸਲੀਅਤ ਜਦੋਂ ਵੀ ਕੋਈ ਰਿਲੀਜ਼ ਹੁੰਦੀ ਫਿਲਮ, ਜਦੋਂ ਸਾਡਾ ਪੰਜਾਬ ਦਾ ਕੋਈ ਪੁੱਤਰ ਲੈ ਕੇ ਅੱਗੇ ਆਉਂਦਾ ਉਸ ਚੀਜ਼ ਨੂੰ ਬੈਨ ਕਰ ਦਿੱਤਾ ਜਾਂਦਾ ਪਹਿਲੇ ਨੰਬਰ 'ਤੇ ਹੀ। ਅਤੇ ਇਹਨਾਂ ਚੀਜ਼ਾਂ ਨੂੰ ਸਾਨੂੰ ਰੋਕਣਾ ਪਏਗਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਸਾਡੇ 'ਤੇ ਗਲਤ ਪ੍ਰਭਾਵ ਪਾਉਣਗੀਆਂ। ਸੋ ਇੱਦਾਂ ਦੀਆਂ ਇਨਫੋਰਮੇਸ਼ਨਸ ਜਿਹੜੀਆਂ ਹੁੰਦੀਆਂ ਨੇ, ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਗਲਤ ਪੜਾਅ 'ਤੇ ਲੈ ਕੇ ਜਾਂਦੀਆਂ ਨੇ, ਕਿਉਂਕਿ ਆਉਣ ਵਾਲੀ ਜਨਰੇਸ਼ਨ ਨੂੰ ਹਜੇ ਨਹੀਂ ਪਤਾ ਕਿ 1984 'ਚ ਕੀ ਭਾਣਾ ਵਾਪਰਿਆ ਸੀ। ਪਰ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਜੋ ਰਿਪਰੈਜ਼ੈਂਟ ਕਰ ਰਹੇ ਹਾਂ, ਉਹਨਾਂ ਨੇ ਤਾਂ ਉਹੀ ਦੇਖਣਾ। ਸੋ ਇਹ ਚੀਜ਼ਾਂ ਉਹੀ ਕਰ ਰਹੇ ਨੇ। ਸੋ ਐਮਰਜੈਂਸੀ ਫਿਲਮ ਦੇ ਵਿੱਚ ਇੱਕ ਤਰ੍ਹਾਂ ਨਾਲ ਉਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਰਿਐਲਿਟੀ ਤੋਂ ਇੱਕ ਪੱਖ ਨੂੰ ਨਵੇਂ ਪੱਖ ਨੂੰ ਦਿੱਤਾ ਜਾ ਰਿਹਾ, ਇੱਕ ਨਵਾਂ ਰੂਪ ਦਿੱਤਾ ਜਾ ਰਿਹਾ। ਸੋ ਐਮਰਜੈਂਸੀ ਫਿਲਮ ਹੈ ਜਿਹੜੀ, ਇਹਦੇ ਵਰਗੀਆਂ ਫਿਲਮਾਂ ਬੈਨ ਹੋਣੀਆਂ ਬਹੁਤ ਜ਼ਰੂਰੀ ਨੇ। ਕਿਉਂ? ਕਿਉਂਕਿ ਜਿਹੜੀ ਚੀਜ਼ 'ਚ ਸਰਾਸਰ ਕੋਈ ਗਲਤੀਆਂ ਹੋਣ, ਸ਼ਰੇਆਮ ਗਲਤੀਆਂ ਦੱਸੀਆਂ ਹੋਣ, ਬਿਲਕੁਲ ਗਲਤ ਟੋਪਿਕ 'ਤੇ ਬਣਾਈ ਹੋਵੇ ਵੀਡੀਓ, ਉਹ ਆਉਣ ਵਾਲੀ ਜਨਰੇਸ਼ਨ 'ਤੇ ਪ੍ਰਭਾਵ ਪਾਏਗੀ। ਕਿਸੇ ਸਹੀ ਇਨਸਾਨ ਨੂੰ ਗਲਤ ਦੱਸਣਾ ਬਹੁਤ ਵੱਡੀ ਜੁਰਮ ਹੁੰਦਾ, ਪਰ ਅੱਜ ਦੇ ਸਮੇਂ 'ਚ ਐਮਰਜੈਂਸੀ ਵਰਗੀਆਂ ਫਿਲਮਾਂ ਤਾਂ ਬਹੁਤ ਜ਼ਿਆਦੀਆਂ ਖਰਾਬ ਕਰਨਗੀਆਂ, ਜਿਹੜੀਆਂ ਸਮਾਜਿਕ ਤੌਰ 'ਤੇ ਦੁਨੀਆ ਨੂੰ ਬਹੁਤ ਹੀ ਗਲਤ ਰੂਪ ਦੇ ਦੇਣਗੀਆਂ। ਆਉਣ ਵਾਲੇ ਸਮਿਆਂ 'ਚ ਇਹਦੇ ਨਾਲ ਪਤਾ ਨਹੀਂ ਕੀ ਕੁਛ ਲੜਾਈਆਂ ਵੀ ਹੋ ਸਕਦੀਆਂ ਨੇ, ਕੀ ਕੁਛ ਹੋਏਗਾ। ਇਹਦਾ ਖਾਮਿਆਜ਼ਾ ਇੱਕ ਸਿਟੀ ਨੂੰ, ਇੱਕ ਦੇਸ਼ ਨੂੰ, ਇੱਕ ਸਟੇਟ ਨੂੰ ਭੁਗਤਣਾ ਵੀ ਪੈ ਸਕਦਾ। ਸੋ ਇਹੋ ਜਿਹੀਆਂ ਫਿਲਮਾਂ ਨੂੰ ਬੈਨ ਕਰੋ, ਬੈਨ ਕਰਨ ਲਈ ਸਪੋਰਟ ਕਰੋ, ਕਿਉਂਕਿ ਇਹੋ ਜਿਹੀਆਂ ਫਿਲਮਾਂ ਹੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਆਉਣ ਵਾਲੀ ਜਨਰੇਸ਼ਨ ਨੂੰ ਤਾਂ ਪ੍ਰਭਾਵ ਕਰਨਗੀਆਂ ਹੀ, ਪਰ ਜਿਹੜਾ ਰਿਪਰੈਜ਼ੈਂਟ ਅੱਜ ਦਾ ਸਮਾਂ ਚੱਲ ਰਿਹਾ, ਪ੍ਰੈਜ਼ੈਂਟ ਟਾਈਮ, ਉਸ ਪ੍ਰੈਜ਼ੈਂਟ ਟਾਈਮ ਨੂੰ ਵੀ ਖਤਮ ਕਰ ਦੇਣਗੀਆਂ। ਸੋ ਐਮਰਜੈਂਸੀ ਵਰਗੀਆਂ ਫਿਲਮਾਂ ਨੂੰ ਬੈਨ ਕਰਨ ਦੇ ਲਈ ਕਿਤੇ ਨਾ ਕਿਤੇ ਸਾਰੇ ਪੰਜਾਬ ਨੂੰ ਹੰਭਲਾ ਮਾਰ ਕੇ ਸਪੋਰਟ ਕਰਨੀ ਪਏਗੀ, ਐਮਰਜੈਂਸੀ ਨੂੰ ਬੈਨ ਕਰਵਾਉਣਾ ਪਏਗਾ, ਕਿਉਂਕਿ ਇਹੋ ਜਿਹੀਆਂ ਫਿਲਮਾਂ ਬਹੁਤ ਹੀ ਘੱਟ ਬਣਨੀਆਂ ਚਾਹੀਦੀਆਂ ਨੇ ਕਿ ਜੋ ਕਿ ਇੱਕ ਪਰ ਜੋ ਵੀ ਬਣੇ, ਇੱਕ ਰਿਐਲਿਟੀ 'ਤੇ ਬਣੇ, ਜੋ ਸਹੀ ਮੁੱਦੇ 'ਤੇ ਬਣਨੀ ਚਾਹੀਦੀ ਫਿਲਮ। ਪਰ ਜਿਹੜੀ ਗਲਤ ਮੁੱਦੇ 'ਤੇ ਬਣੀ ਹੋਏਗੀ ਫਿਲਮ, ਉਸ ਮੈਂ ਕਦੇ ਵੀ ਉਸ ਗਲਤ ਸਪੋਰਟ 'ਚ ਨਹੀਂ ਆਵਾਂਗਾ, ਕਿਉਂਕਿ ਗਲਤ ਸਪੋਰਟ ਹਮੇਸ਼ਾ ਹੀ ਬੰਦੇ ਨੂੰ ਗਲਤ ਰਾਹ 'ਤੇ ਲੈ ਕੇ ਜਾਂਦੀ ਹੈ। ਐਮਰਜੈਂਸੀ ਫਿਲਮ ਦੀ ਗੱਲ ਕਰੀਏ, ਐਮਰਜੈਂਸੀ 'ਚ ਬਹੁਤ ਸਾਰੀਆਂ ਗਲਤੀਆਂ ਦਿੱਤੀਆਂ ਗਈਆਂ ਨੇ ਜਿਹੜੀਆਂ ਅਸੀਂ ਦੱਸ ਵੀ ਨਹੀਂ ਸਕਦੇ। ਸ਼ਾਇਦ ਹੋ ਸਕਦਾ ਕਈ ਜਣਿਆਂ ਨੇ ਟ੍ਰੇਲਰ ਦੇਖ ਹੀ ਲਿਆ ਹੋਵੇ, ਪਰ ਇਹੋ ਜਿਹੀਆਂ ਫਿਲਮਾਂ ਬੈਨ ਹੋਣੀਆਂ ਬਹੁਤ ਜ਼ਰੂਰੀ ਨੇ। ਸੋ ਮੈਂ ਸਾਰਿਆਂ ਨੂੰ ਇਹੀ ਗੱਲ ਕਹਾਂਗਾ ਕਿ ਇਸ ਫਿਲਮ ਨੂੰ ਬੈਨ ਕਰਵਾਉਣ ਲਈ ਜ਼ਿਆਦਾ ਤੋਂ ਜ਼ਿਆਦਾ ਆਪਣੇ ਕੰਪਲੀਮੈਂਟਸ ਦਿਓ ਤਾਂ ਜੋ ਇਹ ਫਿਲਮ ਬੈਨ ਹੋ ਸਕੇ। ਧੰਨਵਾਦ ਜੀ।